ਅੰਜੀਰ ਆ ਬਲੈਕ ਟਰਕੀ ਤੁਸੀਂ ਹੋਣਗੇ। ਇਹ ਦੇਖੋ, ਇਹ ਅੰਜੀਰ ਦੀ ਇੱਕ ਹੋਰ ਨਵੀਂ ਨਸਲ ਹੈ। ਦੂਜੀ ਅੰਜੀਰ ਪੱਤੇ ਝਾੜ ਜਾਂਦੀ ਹੈ, ਝਾੜਦੀ ਨਹੀਂ। ਇਹਦਾ ਇਹ ਅਮਰਪਾਲੀ ਅੰਬ ਆ ਜੀ।
ਵੈਰਾਈਟੀ ਆ ਜੀ?
ਹਾਂ, ਇਹ ਤਿੰਨ ਨਸਲਾਂ ਸੇਬ ਦੀਆਂ ਹੀ।
ਅਮਰਪਾਲੀ ਆ।
ਆਹ ਦੇਖੋ, ਇਹ ਸਾਰਾ ਸੇਬ ਆ।
ਆ ਸੇਬ।
ਇਹ ਹਰਮਨ ਨੜਿੰਨਵੇਂ ਜਿਹੜਾ ਪੂਰਾ ਲਾਲ ਰੰਗ ਦਾ ਪੱਕ ਕੇ ਹੁੰਦਾ, ਗਰਮ ਰੁੱਤ ਦਾ ਸੇਬ ਆ, ਪੰਜਾਬ ਹਰਿਆਣੇ 'ਚ ਪੂਰਾ ਕਾਮਯਾਬ ਆ। ਪਾਕਿਸਤਾਨੀ ਨਿੰਬੂ ਜਾਂ ਕੁੰਭਕਾਟ ਨਿੰਬੂ ਕਹਿ ਦਿੰਨੇ ਆ।
ਹਾਂ, ਆਹ ਨਿੱਕਾ ਜਿਹਾ ਲੱਗਾ ਹੋਵੇ।
ਆ ਤੁਹਾਨੂੰ ਜਿਵੇਂ ਲੀਚੀ ਦੱਸਿਆ ਹੈਗਾ, ਆ ਡੇਹਰਾਦੂਨ ਵਾਲੀ ਲੀਚੀ ਆ, ਪੰਜਾਬ 'ਚ ਪੂਰੀ ਕਾਮਯਾਬ ਆ ਲੀਚੀ ਪਈ ਆ ਜੀ।
ਹਾਂ ਹਾਂ। ਚੀਲ ਦਾ ਦਰਖਤ ਵੇਖੋ, ਆ ਹੋਰ ਹੀ ਇਹਨੂੰ।
ਇਹਨੂੰ ਹੁਣ ਉਹ ਲੱਕੜ ਦਾ ਫੁੱਲ ਲੱਗਦਾ ਨਹੀਂ, ਇਹਦੇ ਉਹ ਫੁੱਲ ਬਣਨਾ ਇਹਦੇ। ਦੇਖੋ, ਗ੍ਰਾਫਟਡ ਜਾਮਨ ਆਈ, ਕਾਲੇ ਰੰਗ ਦੀ, ਇੱਥੇ ਇਹਦੇ ਪਿਉਂਦ ਹੋਈ ਵੀ ਐ ਇਸ ਥਾਂ ਤੇ।
ਅੱਛਾ,
ਹਾਂਜੀ, ਇਹ ਅਸੀਂ ਨਾ ਜੀ ਆਪ ਕਲਮਾਂ ਲਾਈਆਂ ਹੋਈਆਂ ਹੈਗੀਆਂ। ਅੰਜੀਰ ਆ ਬਲੈਕ ਟਰਕੀ, ਤੁਸੀਂ ਦੇਖੀ ਵੀ ਉਹ ਸਾਹਮਣੇ ਅੰਜੀਰ ਦਾ ਬੂਟਾ ਖੜਾ, ਉਹਨੂੰ ਫਟਾਰਾ ਆ ਰਿਹਾ।
ਠੀਕ ਆ।
ਅੜੀ ਅੜੀ ਮੋਟੀ ਜਿਹੜੀ ਜਾਮਨੀ ਰੰਗ ਦੀ ਅੰਜੀਰ ਲੱਗਦੀ ਆ ਤੇ ਪੱਕ ਕੇ ਐਨ ਅੰਦਰੋਂ ਸ਼ਹਿਦ ਵਰਗਾ ਰਸਾ ਹੁੰਦਾ ਇਹਦੇ 'ਚ। ਇਹ ਇਹ ਜਿਹੜੀ ਹੈਗੀ ਇਹ ਸਾਰੀ ਬਲੈਕ ਟਰਕੀ ਹੈ ਜਿਹੜੀ ਜਾਮਨੀ ਰੰਗ ਦੀ ਆ।
ਇੱਕੋ ਵੈਰਾਈਟੀ ਆ ਕਿ ਹੋਰ ਵੀ ਵੈਰਾਈਟੀ?
ਇਹ ਵੈਰਾਈਟੀ ਜਿਹੜੀ ਹੈਗੀ ਆ ਇਹ ਪੰਜਾਬ ਨੰਬਰ ਇੱਕ ਹੈਗੀ ਆ ਜਿਹੜੀ ਉਹ ਹੈਗੀ ਆ।
ਠੀਕ ਆ।
ਇਹ ਹਰੀ ਵੈਰਾਈਟੀ ਹੈਗੀ ਆ, ਇੱਧਰ ਇਹਦਾ ਬੂਟਾ ਖੜਾ।
ਇਹ ਇਹ ਬੂਟੇ ਕਾਹਦੇ ਪਏ ਆ?
ਇਹ ਸਾਰੇ ਖੱਟੀ ਦੇ ਬੂਟੇ ਆ ਜੀ। ਇਹਦੇ ਤੇ ਜਿਹੜਾ ਨਿੰਬੂ ਬਹੁਤ ਜ਼ਿਆਦਾ ਮਸ਼ਹੂਰ ਆ ਤੇ ਜਿਹਦੀ ਬਹੁਤ ਜ਼ਿਆਦਾ ਡਿਮਾਂਡ ਕੀਤੀ ਹੈ, ਜਿਹਨੂੰ ਅਸੀਂ ਮਾਲਟਾ ਨਿੰਬੂ ਕਹਿੰਦੇ ਆ, ਇਹਦੇ ਤੇ ਅਸੀਂ ਹੁਣ ਪਿਉਂਦ ਕਰਨਾ ਹੈਗਾ ਤੇ ਇਹਦੇ ਤੇ ਵੀ ਕੰਮ ਚੱਲ ਰਿਹਾ।
ਠੀਕ ਆ, ਠੀਕ ਆ। ਤੇ ਹੋਰ ਕਿਸ ਚੀਜ਼ਾਂ ਦੇ ਆਪਣੇ ਬੂਟੇ?
ਆ ਅਨਾਰ ਜਿਹੜਾ, ਅਨਾਰ ਜਿਹਦਾ ਬਹੁਤ ਜ਼ਿਆਦਾ ਡਿਮਾਂਡ ਹੋਈ ਸੀ ਆਪਣੇ, ਚਿੱਟਾ ਵੱਡਾ ਸੰਤਰੀ ਅਨਾਰ ਜਿਹੜਾ ਚਾਰ ਚਾਰ ਸੌ ਗ੍ਰਾਮ ਦਾ ਅਨਾਰ ਹੁੰਦਾ, ਉਹ ਫਟਾਰਾ ਚੱਕੀ ਆਉਂਦੇ।
ਹੂੰ। ਇਹ ਸਾਰੇ ਤਕਰੀਬਨ ਫਟਾਰਾ ਚੱਕੀ ਆਉਂਦੇ ਆ।
ਇਹਦੇ ਅੰਦਰ ਜਿਹੜੇ ਲਾਈਆਂ ਹੈਗੀਆਂ ਕਲਮਾਂ ਤਾਂ
ਇਹ ਹੁਣ ਇਹਨਾਂ ਦਾ ਟਾਈਮ ਟੇਬਲ ਜਿਹੜਾ ਆਪਣਾ ਹੈਗਾ ਲਾਉਣ ਦਾ, ਇਹਨਾਂ ਦਾ ਤਾਂ ਗਾਂਹ ਬਣੂਗਾ ਸੌਣ।
ਇਹ ਹਾਂਜੀ, ਇਹ ਤਾਂ ਜਦੋਂ ਪੂਰੇ ਬੂਟੇ ਬਣ ਗਏ ਸਾਉਣ ਚ ਦਿਆਂਗੇ।
ਹਾਂ।
ਕੁਛ ਕਰਮ ਕਲਮਾਂ ਜਿਹੜੀਆਂ ਜ਼ਮੀਨ ਚ ਲਾਈਆਂ ਉਹ ਤਾਂ ਬਹੁਤ ਵਧੀਆ ਫੁੱਟ ਆਈਆਂ।
ਹੂੰ।
ਇਸ ਅਨਾਰ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਸੀਗੀ।
ਜਿਹੜੇ ਹੁਣ ਇਸ ਟਾਈਮ ਬੂਟੇ ਜਿਹੜੇ ਆਪਾਂ ਲਾ ਸਕਦੇ ਹਾਂ, ਉਹ ਕਿਹੜੇ ਕਿਹੜੇ ਬੂਟੇ ਜਿਹੜੇ ਆਪਾਂ?
ਇਹ ਉਹ ਵੀ ਤੁਹਾਨੂੰ ਦਿਖਾਉਣੇ ਆ ਜੀ। ਇਹ ਦੇਖੋ, ਇਹ ਅਸੀਂ ਅੰਬ ਦੀ ਪਨੀਰੀ ਲਾਈ ਵੀ ਆ ਸਾਰੀ। ਇਹਦੇ ਤੇ ਆਪਦੇ ਅੰਬ ਅਸੀਂ ਜਿਹੜੇ ਸਾਡੇ ਮਤਲਬ ਫਜਲੀ ਜਾਂ ਜਿਹੜਾ ਸਾਡਾ ਚੋਸਾ ਸਪੈਸ਼ਲ ਆ, ਤੇ ਉਹਨਾਂ ਦੇ ਅਸੀਂ ਆਪ ਅੰਬ ਪਿਉਂਦ ਕਰਨੇ ਹੈਗੇ। ਇਹਦੇ ਤੇ ਇਹ ਵੀ ਅਵੇਲੇਬਲ ਹੋਣਗੇ।
ਹੂੰ।
ਇਹ ਦੇਖੋ, ਇਹ ਅੰਜੀਰ ਦੀ ਇੱਕ ਹੋਰ ਨਵੀਂ ਨਸਲ ਹੈ। ਦੂਜੀ ਅੰਜੀਰ ਪੱਤੇ ਝਾੜ ਜਾਂਦੀ ਹੈ, ਝਾੜਦੀ ਨਹੀਂ। ਇਹਦਾ ਪੱਤਾ ਦੇਖੋ ਕਿੱਡਾ ਕਿੱਡਾ ਵੱਡਾ ਹੈ। ਤੇ ਇਹਦੀਆਂ ਵੀ ਤੁਹਾਨੂੰ ਮੈਂ ਫੋਟੋਆਂ ਫਲ ਦੀਆਂ ਵੀਡੀਓ ਦਿਖਾਊਂਗਾ।
ਠੀਕ
ਗੰਢੇ ਜਿੱਡੀ ਮੋਟੀ ਮੋਟੀ ਅੰਜੀਰ ਲੱਗਦੀ ਹੈ ਇਹਦੇ।
ਠੀਕ ਆ। ਇਹ ਇਹ ਅੰਬ ਦੀ ਕਿਹੜੀ ਵੈਰਾਈਟੀ ਆ ਜੀ?
ਇਹ ਅਮਰਪਾਲੀ ਅੰਬ ਆ ਜੀ। ਹਾਂ, ਕੱਦ ਦਾ ਛੋਟਾ ਰਹਿੰਦਾ ਹੈਗਾ।
ਅਮਰਪਾਲੀ ਆ ਗਿਆ ਜੀ।
ਤੇ ਇਹ ਅਮਰਪਾਲੀ ਦੀ ਖਾਸ ਵੈਰਾਈਟੀ ਜਿਹੜੀ ਪੂਸਾ ਦੀ ਵੈਰਾਈਟੀ, ਆਮ ਅਮਰਪਾਲੀ ਨਹੀਂ, ਪੂਸਾ ਦਾ ਅਮਰਪਾਲੀ ਹੈ ਜੀ।
ਤੇ ਇਹ
ਇਹ ਇਹ ਚੀਕੂ ਹੈਗਾ ਜੀ, ਜਿਹੜਾ ਕਾਲਾ ਪੱਤੀ ਚੀਕੂ ਹੈ ਜੀ।
ਕਾਲਾ ਪੱਤੀ ਆ।
ਹਾਂ
ਦੋਸਤੋ, ਕਾਲਾ ਪੱਤੀ ਚੀਕੂ ਦੇ ਵੀ ਇੱਥੇ ਜਿਹੜੇ ਬੂਟੇ ਆ ਉਪਲਬਧ ਆ।
ਹਾਂਜੀ
ਆਹ ਕਲਰਦਾਰ ਤੁਹਾਨੂੰ ਆਪਾਂ ਦੱਸ ਦਈਏ ਵੀ ਗੁਲਾਬ ਦੀਆਂ ਕਲਮਾਂ ਜਿਹੜੇ ਭਰਾ ਨੇ ਆਪਦੇ ਕੋਈ ਖੇਤ ਦੀ ਮੋਟਰ ਤੇ ਜਾਂ ਆਪਾਂ ਕਹਿ ਸਕਦੇ ਆ ਘਰੇ ਆਪਦੇ ਆਪਾਂ ਲਾ ਸਕਦੇ ਆ।
ਹਾਂਜੀ ਇਹ ਚੀਕੂ ਦਾ ਆਪਾਂ ਫਲ ਵੀ ਤੁਹਾਨੂੰ ਲੱਗਾ ਦਿਖਾਵਾਂਗੇ ਜੀ, ਅੰਦਰ ਚੀਕੂ ਲੱਦਿਆ ਪਿਆ।
ਹਾਂ, ਠੀਕ ਆ।
ਇਦੋਂ ਬਿਨਾਂ ਆਹ ਦੇਖੋ, ਗ੍ਰਾਫਟਡ ਜਾਮਨ ਆਈ, ਕਾਲੇ ਰੰਗ ਦੀ, ਇੱਥੇ ਇਹਦੇ ਪਿਉਂਦ ਹੋਈ ਵੀ ਐ ਇਸ ਥਾਂ ਤੇ।
ਅੱਛਾ,
ਤੇ ਇਹ ਢਾਈ ਤਿੰਨ ਸਾਲ ਦੀ ਜਾਮਨ ਨੂੰ ਫਲ ਲੱਗਿਆ ਆਉਂਦਾ ਹੈਗਾ।
ਠੀਕ ਆ। ਹੂੰ।
ਫਲ ਇਹਨੂੰ ਇੰਨਾ ਜ਼ਿਆਦਾ ਲੱਗਦਾ ਕੋਈ ਅੰਤ ਨਹੀਂ। ਬੂਟਾ ਇਹਦਾ ਛੋਟਾ, ਜਿਵੇਂ ਅਨਾਰ ਦਾ ਬੂਟਾ ਹੁੰਦਾ ਉਵੇਂ ਛੋਟੇ ਕੱਦ ਦਾ ਰਹਿਣਾ ਹੈਗਾ ਮਤਲਬ, ਤੇ ਜਿਵੇਂ ਮਰਜ਼ੀ ਆਪਾਂ ਘਰੇ ਲਾ ਸਕਦੇ ਹਾਂ ਛੋਟੇ ਕੱਦ ਦਾ, ਬਾਗ 'ਚ ਵੀ ਇਹਨੂੰ ਜਿਵੇਂ ਅਮਰੂਦਾਂ ਦਾ ਬਾਗ ਲਾਉਂਦੇ ਉਵੇਂ ਲਾ ਸਕਦੇ, ਤੋੜਨੀ ਸੌਖੀ, ਆਪ ਤੋੜ ਕੇ ਵੇਚ ਸਕਦੇ ਹਾਂ।
ਠੀਕ ਆ।
ਇਹ ਇਹ ਸਾਰੇ ਹੀ ਤੁਹਾਨੂੰ ਮੈਂ ਦੱਸਿਆ ਵੀ ਪੈਂਤੀ ਚਾਲੀ ਨਸਲਾਂ ਮੇਰੇ ਕੋਲੇ ਹੈਗੀਆਂ ਜੀ।
ਇਹ ਬੂਟੇ ਕਾਹਦੇ ਕਾਹਦੇ ਪਏ ਆ ਜੀ?
ਇਹ ਤਿੰਨ ਨਸਲਾਂ ਸੇਬ ਦੀਆਂ ਜੀ, ਆਹ ਦੇਖੋ ਇਹ ਸਾਰਾ ਸੇਬ ਆ।
ਆਹ ਸੇਬ।
ਇਹ ਹਰਮਨ ਨੜਿੰਨਵੇਂ ਜਿਹੜਾ ਪੂਰਾ ਲਾਲ ਰੰਗ ਦਾ ਪੱਕ ਕੇ ਹੁੰਦਾ, ਗਰਮ ਰੁੱਤ ਦਾ ਸੇਬ ਆ, ਪੰਜਾਬ ਹਰਿਆਣੇ 'ਚ ਪੂਰਾ ਕਾਮਯਾਬ ਆ। ਇਦੋਂ ਬਿਨਾਂ ਆਹ ਜਿਹੜਾ ਸੇਬ ਹੈਗਾ ਜੀ ਗੋਲਡਨ ਡੋਰਸੈਟ ਹੈਗਾ, ਇਹ ਹਰੇ ਰੰਗ ਦਾ ਜੂਸੀ ਸੇਬ ਆ।
ਠੀਕ ਆ।
ਇਹ ਜਿਹੜਾ ਹੈਗਾ ਅੰਨਾ, ਇੱਧਰ ਜਿਹੜੇ ਪਏ ਅੰਨਾ ਦੇ ਬੂਟੇ ਹੈਗੇ ਆ, ਇਹ ਥੋੜਾ ਜਿਹਾ ਲਾਲੀ ਚ ਹੁੰਦਾ, ਇੱਕ ਸਾਈਡ ਤੋਂ ਥੋੜਾ ਜਿਹਾ ਪੀਲਾ। ਇਹ ਵੀ ਪੂਰੇ ਬਹੁਤ ਵਧੀਆ ਜਿਹੜੇ ਮਤਲਬ ਥਾਵਾਂ ਤੋਂ ਬੂਟੇ ਅਸੀਂ ਤਿਆਰ ਕੀਤੇ ਆ, ਉਹ ਹੈਗੇ ਆ ਜੀ।
ਹੂੰ। ਉਹ ਜਿਹੜਾ ਫੁੱਲ ਕੱਢੀ ਖੜਾ ਉਹ ਕਿਹੜੀ ਵੈਰਾਈਟੀ ਹੈ?
ਇਹ ਆੜੂ ਆ ਜੀ, ਸ਼ਾਨੇ ਪੰਜਾਬ ਆੜੂ ਦੀ ਵੈਰਾਈਟੀ ਆ, ਇਹਨੂੰ ਫੁੱਲ ਨਿਕਲਿਆ ਆ ਹੈਗਾ।
ਆ ਠੀਕ ਆ। ਇਹ ਸਾਰੇ ਬੂਟੇ ਇਹ ਠੀਕ ਆ।
ਇਦੋਂ ਹਾਂਜੀ, ਇਹ ਸ਼ਾਨੇ ਪੰਜਾਬ ਆ ਜੀ। ਇਦੋਂ ਬਿਨਾਂ ਨੈਕਟਰਨ ਵੈਰਾਈਟੀ ਆ ਜਿਹੜੀ ਆੜੂ ਦੀ, ਬਹੁਤ ਕਮਾਲ ਆ, ਉਹ ਵੀ ਆਪਣੇ ਕੋਲੇ ਅਵੇਲੇਬਲ ਆ ਜੀ।
ਇਹ ਇਹ ਆਪਾਂ ਹੁਣ ਬੂਟੇ ਇਹਨਾਂ ਦਾ ਟਾਈਮ ਹੈਗਾ ਲਾਉਣ?
ਇਹਨਾਂ ਦਾ ਬੂਟਿਆਂ ਦਾ ਟਾਈਮ ਆ ਜੀ, ਹੁਣ ਲਾ ਸਕਦੇ ਆ
ਅਸਲ ਮੇ ਜਿਵੇਂ ਹੁਣ ਇਹ ਲਿਫਾਫੇ ਦੇ ਵਿੱਚ ਆ ਜਿਹੜੇ ਇਹ ਬੂਟੇ ਤਾਂ ਆਪਾਂ ਲਾ ਸਕਦੇ ਹਾਂ।
ਇਹ ਜਦੋਂ ਮਰਜ਼ੀ, ਹੁਣ ਤਾਂ ਉਹ ਵੀ ਵੈਸੇ ਵੀ ਟਾਈਮ ਆ, ਇਹਨੂੰ ਲਾ ਸਕਦੇ ਆ।
ਹਾਂ
ਤੁਸੀਂ ਲਾਓ, ਅਸੀਂ ਤਾਂ ਸਲਾਹ ਇਹ ਦਿੰਨੇ ਆ ਵੀ ਐਤਕੀ ਜਿਹੜਾ ਇਹਨੂੰ ਫਲ ਲੱਗੂਗਾ ਉਹ ਝਾੜ ਦਿਆ ਜੀ, ਤਾਂ ਕਿ ਬੂਟੇ ਤੇ ਬੋਝ ਨਾ ਪਵੇ। ਤੇ ਵੈਸੇ ਤੁਸੀਂ ਦੇਖਦੇ ਫੁੱਲ ਲੱਗੇ, ਇਹਨਾਂ ਨੂੰ ਐਤਕੀ ਵੀ ਫਲ ਲੱਗੂਗਾ।
ਠੀਕ ਆ।
ਤੇ ਇਹ ਆਲੂ ਬੁਖਾਰਾ ਸਾਰਾ ਹੀ ਦੋਨੇ, ਇਹਦਾ ਸਤਲੁਜ ਪਰਪਲ, ਸਤਲੁਜ ਪਿੰਕ ਤੇ ਆਪਣਾ ਜਿਹੜਾ ਹੈਗਾ ਕਾਲਾ ਅੰਬਰਸਰੀ, ਦੋਨੇ ਵੈਰਾਈਟੀਆਂ ਹੈਗੀਆਂ।
ਇਹ ਆਲੂ ਬੁਖਾਰਾ ਆ ਗਿਆ। ਹੂੰ।
ਇਹ ਪੰਜਾਂ ਸੱਤਾਂ ਬੂਟਾਂ ਮਗਰ ਇੱਕ ਕਾਲਾ ਅੰਬਰਸਰੀ ਲਾਉਣਾ ਪੈਂਦਾ।
ਹਾਂ, ਉਹ ਤਾਂ ਲਾਉਣਾ ਪੈਂਦਾ।
ਇਹ ਕਿੰਨੂ ਦੀ ਬਹੁਤ ਵਧੀਆ ਕਿੰਨੂ ਨੰਬਰ ਵਨ ਵੈਰਾਈਟੀ ਹੈ ਜੀ। ਇਹ ਚਕੋਤਰਾ ਵੈਰਾਈਟੀ ਆ, ਇਹ ਚਕੋਤਰਾ ਇਹ ਜੀ।
ਠੀਕ ਆ।
ਇਦੋਂ ਬਿਨਾਂ ਮਸੰਮੀ ਹੈਗੀ ਆ, ਮਾਲਟਾ ਹੈਗਾ, ਸੰਤਰੇ ਦੀ ਨਾਗਪੁਰੀ ਸੰਤਰੇ ਦੀ ਵੈਰਾਈਟੀ ਆ, ਰੈੱਡ ਮਾਲਟੇ ਦੀ ਵੈਰਾਈਟੀ ਆ, ਸਾਰਾ ਕੁਝ ਹੀ ਆ। ਇਹ ਜਿਹੜਾ ਨਿੰਬੂ ਆ ਦੇਖੋ, ਇਹਦੇ ਵੀ ਛੋਟੇ ਛੋਟੇ ਨਿੰਬੂ ਨੂੰ ਹੀ ਨਿੰਬੂ ਲੱਗਦੇ ਆ, ਜਿਹਨੂੰ ਤੁਸੀਂ ਪਾਕਿਸਤਾਨੀ ਨਿੰਬੂ ਜਾਂ ਕੁੰਭਕਾਟ ਨਿੰਬੂ ਕਹਿ ਦਿੰਦੇ ਆ।
ਹੂੰ। ਹਾਂ, ਆਹ ਨਿੱਕਾ ਜਿਹਾ ਲੱਗਾ ਹੋਵੇ।
ਹਾਂਜੀ, ਇਦੋਂ ਇਹ ਆਧਾਰ ਸਫੈਦਾ ਹੀ ਜਿਹੜਾ ਪੰਜਾਬ 'ਚ ਸਭ ਤੋਂ ਜ਼ਿਆਦਾ ਕਾਮਯਾਬ ਵੈਰਾਈਟੀ ਹੋਈ ਆ, ਸਭ ਤੋਂ ਮਿੱਠਾ ਤੇ ਵੱਧ ਝਾੜ ਦਿੰਦਾ ਹੈਗਾ।
ਤੇ ਇਹ ਅਮਰੂਦ ਆ ਗਿਆ। ਠੀਕ।
ਕਿੰਨੂ ਦੀ ਡੇਜੀ ਕਿੰਨੂ ਵੈਰਾਈਟੀ ਵੀ ਹੈਗੀ ਆ ਜੀ।
ਹੂੰ ਹੂੰ।
ਆਹ ਰੈੱਡ ਡਾਇਮੰਡ ਵੀ ਪਏ ਹੈਗੇ ਆ, ਜਿਹੜਾ ਰੈੱਡ ਡਾਇਮੰਡ ਦੀ ਬਹੁਤ ਜ਼ਿਆਦਾ ਡਿਮਾਂਡ ਹੈਗੀ ਆ ਅਮਰੂਦ ਦੀ, ਤੇ ਜਾਪਾਨੀ ਅਮਰੂਦ ਆ, ਰੈੱਡ ਡਾਇਮੰਡ ਅਮਰੂਦ ਆ, ਸਾਰੀਆਂ ਇਹ ਆਪਣੇ ਕੋਲੇ ਵੈਰਾਈਟੀਆਂ ਹੈਗੀਆਂ।
ਠੀਕ ਆ।
ਉਧਰ ਨਾਖ ਦੇ ਬੂਟੇ ਤੁਸੀਂ ਆਹ ਤੇ ਪਿੱਛੇ ਦੇਖ ਰਹੇ ਆ, ਬੱਗੂ ਗੋਸ਼ਾ ਇਹ ਫੁੱਟ ਰਿਹਾ ਹੈਗਾ, ਦੇਖੋ ਬੱਗੂ ਗੋਸ਼ਾ ਫੁੱਟ ਰਿਹਾ।
ਹਾਂ, ਬੱਗੂ ਗੋਸ਼ਾ ਵੀ ਫੁੱਟਿਆ ਹੋਇਆ।
ਇਹਦੇ ਚ ਕੈਂਥ ਗ੍ਰਾਫਟਡ ਬੱਗੂ ਗੋਸ਼ਾ ਤੇ ਜਿਹੜਾ ਸਿੰਪਲ ਗ੍ਰਾਫਟਡ ਆ, ਦੋਨੇ ਹੈਗੇ ਆ। ਨਾਖ ਵੀ ਗੋਲਡਨ ਨਾਖ ਵੀ ਆ, ਕੈਂਥ ਗ੍ਰਾਫਟਡ ਵੀ ਹੈਗੇ ਆ, ਇਹ ਸਾਰੇ ਬੂਟੇ ਹੈਗੇ ਆ ਜੀ।
ਠੀਕ। ਤਾਂ ਦੋਸਤੋ, ਸਾਰੇ ਟੌਪ ਦੀਆਂ ਵੈਰਾਈਟੀਆਂ ਇਹਨਾਂ ਕੋਲੇ ਉਪਲਬਧ ਆ। ਹੋਰ ਕਾਹਦੇ ਕਾਹਦੇ ਤੁਸੀਂ ਬੂਟੇ ਮੰਗਾ ਰਹੇ ਹੋ ਜੀ?
ਇਦੋਂ ਬਿਨਾਂ ਲੀਚੀ ਦੇ ਬੂਟੇ ਆਪਣੇ ਕੋਲੇ ਅਵੇਲੇਬਲ ਆ ਜੀ, ਅਖਰੋਟ ਦਾ ਬੂਟਾ ਅਵੇਲੇਬਲ ਆ, ਅਲਫਾਂਸੋ ਅੰਬ ਅਵੇਲੇਬਲ ਆ, ਤੇ ਉਹ ਤੁਹਾਨੂੰ ਸਾਰੇ ਆਪਾਂ ਦਿਖਾ ਦਿੰਨੇ ਹੈਗੇ ਆ।
ਹਾਂ। ਹੋਰ ਕਿਹੜੀ ਵੈਰਾਈਟੀ ਆ ਜਿਹੜੀ ਤੁਸੀਂ ਇੱਕ ਹੋਰ ਕਹਿੰਦੇ ਸੀ ਮੰਗਾ ਰਹੇ ਆ?
ਐਵੋਕੈਡੋ ਆਈ, ਬਸ ਇੱਕ ਅੱਧੇ ਦਿਨ 'ਚ ਹੀ ਉਹ ਵੀ ਆ ਰਹੀ ਆ।
ਉਹ ਆ ਰਿਹਾ ਜੀ।
ਤੇ ਇਦੋਂ ਬਿਨਾਂ ਕੁਝ ਬੂਟਿਆਂ ਦੇ ਨਾ ਜੀ ਅਜੇ ਪੱਤੇ ਝੜੇ ਵੇ ਆ, ਜਿਵੇਂ ਜਾਪਾਨੀ ਫਲ ਆ, ਪਰਸਿਮਨ ਫਰੂਟ ਆ, ਉਹਦੀ ਬਹੁਤ ਜ਼ਿਆਦਾ ਡਿਮਾਂਡ ਸੀ। ਤੁਸੀਂ ਦੇਖਿਆ ਹੋਣਾ ਵੀ ਟਮਾਟਰ ਵਰਗਾ ਜਿਹੜਾ ਫਲ ਹੈਗਾ ਰੇਹੜੀਆਂ ਤੇ ਪਿਆ ਹੁੰਦਾ, ਵਿੱਚੋਂ ਚੀਕੂ ਵਰਗਾ ਬੀ ਨਿਕਲਦਾ, ਸੰਤਰੀ ਰੰਗ ਦਾ, ਬਹੁਤ ਮਿੱਠਾ ਹੁੰਦਾ।
ਹੂੰ।
ਉਹਦੇ ਹੁਣ ਪੱਤੇ ਝੜੇ ਵੇ ਆ। ਸੀਤਾਫਲ ਦੇ ਵੀ ਪੱਤੇ ਝੜੇ ਵੇ ਆ, ਉਹ ਵੀ ਤੁਹਾਨੂੰ ਦਿਖਾ ਦਿੰਨੇ, ਉਹ ਵੀ ਅਵੇਲੇਬਲ ਆ। ਐਂ ਬਹੁਤ ਵੈਰਾਈਟੀਆਂ ਹੈਗੀਆਂ, ਜਦੋਂ ਆ ਕੇ ਦੇਖੋਗੇ ਤੁਹਾਨੂੰ ਫੇਰ।
ਠੀਕ ਆ। ਇਹ ਵੈਰਾਈਟੀ ਕਾਹਦੀ ਆ ਗਈ?
ਇਹ ਅਲਫਾਂਸੋ ਦੀ ਵੈਰਾਈਟੀ ਆ ਜੀ, ਇਹ ਅੰਬ ਦੀ।
ਅੱਛਾ, ਇਹ ਅੰਬ ਆ ਗਿਆ।
ਇਹ ਅੰਬ ਦੀ ਇੱਕ ਇੱਕ ਚੌੜੇ ਪੱਤੇ ਵਾਲਾ ਅਲਫਾਂਸੋ ਹੁੰਦਾ, ਇਹ ਬਰੀਕ ਪੱਤੇ ਵਾਲਾ ਅਲਫਾਂਸੋ ਆ, ਤੇ ਇਹ ਵੀ ਬਹੁਤ ਵਧੀਆ ਵੈਰਾਈਟੀ ਹੈਗੀ ਆ ਅਲਫਾਂਸੋ ਦੀ।
ਹੂੰ
ਆਹ ਤੁਹਾਨੂੰ ਜਿਵੇਂ ਲੀਚੀ ਦੱਸਿਆ ਹੈਗਾ ਆ, ਡੇਹਰਾਦੂਨ ਵਾਲੀ ਲੀਚੀ ਆ, ਪੰਜਾਬ 'ਚ ਪੂਰੀ ਕਾਮਯਾਬ ਆ ਲੀਚੀ ਪਈ ਆ ਜੀ ਇਹ।
ਹਾਂ ਹਾਂ ਠੀਕ ਆ। ਆਹ ਅੰਬ ਆ ਗਿਆ ਅੱਗੇ,
ਹਾਂਜੀ, ਇਹ ਜਿਹੜਾ ਤੁਹਾਨੂੰ ਦੱਸਿਆ ਹੈਗਾ ਆਪਣਾ ਹਿਮਸਾਗਰ ਅੰਬ ਆ ਜੀ, ਹਿਮਸਾਗਰ ਆ।
ਇਹ ਹੈ ਮਸਾਗਰ ਆ ਗਿਆ।
ਇਹ
ਇਹ ਇਹ ਤਾਂ ਇਸ ਹੁਣ ਗਾਂ ਸੌਣ ਸੌ।
ਸਾਰੇ ਹੁਣ ਲਾਉਣ ਦਾ ਸਮਾਂ ਹੀ। ਆਹ ਦੇਖੋ, ਆ ਬਦਾਮ ਪਏ ਆ ਜੀ।
ਅੱਛਾ,
ਆਹ ਜਿਹੜਾ ਬਹੁਤ ਵੱਡਾ ਵੱਡਾ ਆਉਂਦਾ ਨਾ ਜੀ ਆਪਣਾ ਅਮਰੂਦ, ਅੱਡਾ ਅੱਡਾ ਅੱਜ ਕੱਲ੍ਹ ਬਾਜ਼ਾਰ 'ਚ ਵੱਡਾ ਅਮਰੂਦ ਆ ਰਿਹਾ ਹੈਗਾ, ਵੀ ਐਨ ਆਰ ਬੀ ਮੋਟਾ ਅਮਰੂਦ ਆ ਇਹ, ਉਹ ਅਮਰੂਦ ਆ ਜੀ।
ਹਾਂ
ਆਹ ਅਖਰੋਟ ਆ ਜੀ, ਆਹ ਦੇਖੋ ਅਖਰੋਟ ਵੀ ਫੁੱਟੇ ਆਉਂਦੇ ਆ। ਆਪਣੇ ਬੂਟਾ ਲੱਗਾ ਹੈਗਾ, ਤੁਹਾਨੂੰ ਅਖਰੋਟ ਦਾ ਬੂਟਾ ਵੀ ਦਿਖਾ ਦਿਆਂਗੇ।
ਠੀਕ
ਤੇਜ ਪੱਤਾ ਜਿਹੜਾ ਵਾਈ ਨਾਸ਼ਕ, ਚੌਲਾਂ 'ਚ ਵੀ ਪੱਤਾ ਪੈਂਦਾ ਹੈਗਾ, ਤੇਜ ਪੱਤੇ ਦਾ ਵੱਡਾ ਬੂਟਾ ਆਪਣਾ ਦਿਖਾਇਆ ਸੀਗਾ, ਬਹੁਤ ਡਿਮਾਂਡ ਸੀਗੀ।
ਠੀਕ ਠੀਕ ਆ।
ਇਹ ਕਿਸੇ ਵੀ ਜਿਵੇਂ ਚੌਲ, ਰਾਜਮਾ, ਮਾਂਹ 'ਚ ਆਪਾਂ ਸਬਜ਼ੀ 'ਚ ਪਾਉਂਦੇ ਆ, ਵਾਈ ਨਹੀਂ ਕਰਦੀ, ਉਹਦੇ ਤੋਂ ਬਹੁਤ ਵਧੀਆ ਇਹ ਹੈਗਾ।
ਹੂੰ
ਇਹ ਹੈ ਤੇ ਇਹ
ਦਾ ਠੀਕ। ਆਹ ਕੀ ਆਈਟਮ ਜਿਹੜੀ ਆਪਣੇ ਲੱਗੀ ਵੀ ਡੈਕੋਰੇਸ਼ਨ ਵਾਲੀ?
ਇਹ ਚੀਲ ਆਈ, ਚੀਲ ਆ ਇਹਦੇ ਹੁਣ ਉਹ ਲੱਕੜ,
ਅੱਛਾ, ਆਹ ਦੇਖੋ ਜੀ ਕਿਸਾਨ ਵੀਰੋ, ਚੀਲ ਦਾ ਦਰਖਤ ਵੇਖੋ, ਆ ਹੋਰ ਹੀ ਇਹਨੂੰ।
ਇਹਨੂੰ ਹੁਣ ਉਹ ਲੱਕੜ ਦਾ ਫੁੱਲ ਲੱਗਦਾ ਨਹੀਂ, ਇਹਦੇ ਉਹ ਫੁੱਲ ਬਣਨਾ ਇਹਦੇ ਇੱਥੇ।
ਅੱਛਾ, ਇਹਦੇ ਤੇ ਫੁੱਲ ਆਊਗਾ।
ਹਾਂਜੀ, ਉਹ ਲੱਕੜ ਜਿਹਦਾ ਬਣ ਜਾਂਦਾ, ਇਹ ਫੁੱਲ ਆਊਗਾ।
ਠੀਕ
ਇਹ ਤੋਂ ਬਿਨਾਂ ਬਨਾਰਸੀ ਔਲਾ ਪਿਆ ਜੀ।
ਠੀਕ ਆ।
ਤੇ ਇਹ ਸਾਰੀਆਂ।
ਤੇ ਸਾਰੇ ਭਰਾਵਾਂ ਨੂੰ ਆਪਾਂ ਬੇਨਤੀ ਕਰਾਂਗੇ ਵੀ ਇੱਥੇ ਤੁਸੀਂ ਆ ਕੇ ਜਿਹੜਾ ਮਰਜ਼ੀ ਬੂਟਾ ਲੈ ਸਕਦੇ ਹੋ। ਆ ਸਾਰੇ ਕਲਰਾਂ ਦੀਆਂ ਕਲਮਾਂ ਵੀ ਆ ਗਈਆਂ ਇਹਨਾਂ ਕੋਲੇ, ਜਿਹੜੇ ਕਿਸੇ ਵੀਰ ਨੇ ਗੁਲਾਬ ਲਾਉਣਾ ਘਰੇ ਆਪਦੇ ਡੈਕੋਰੇਸ਼ਨ ਵਾਸਤੇ। ਤੇ ਇਹਨਾਂ ਦਾ ਆਪਾਂ ਨੰਬਰ ਸਕਰੀਨ ਤੇ ਵੀ ਮੈਂਸ਼ਨ ਕਰਾਂਗੇ, ਪੂਰੀ ਜਾਣਕਾਰੀ ਲੈ ਕੇ ਆਪਦੇ ਤੁਸੀਂ ਬੂਟੇ ਲੈ ਲੈ ਸਕਦੇ ਹੋ, ਕਦੋਂ ਲਾਉਣੇ ਆ।
ਇੱਧਰ
ਨੰਬਰ ਬੋਲ ਦਿਓ ਜੀ ਆਪਦਾ ਤੁਸੀਂ
ਨੰਬਰ ਮੇਰਾ ਹੈਗਾ ਜੀ ਨੜਿਨਵੇਂ ਇੱਕ ਸੌ ਪੰਤਾਲੀ ਪੈਂਤੀ ਇੱਕ ਸੌ ਇੱਕੀ, ਸਿਮਰ Organic ਫਾਰਮ ਤੇ ਨਰਸਰੀ, ਬੁੱਕਣ ਸਿੰਘ ਨਗਰ, ਕੋਟਕਪੂਰਾ, ਨੜਿਨਵੇਂ ਇੱਕ ਪੰਤਾਲੀ ਪੈਂਤੀ ਇੱਕ ਸੌ ਇੱਕੀ।
ਦੁਬਾਰਾ ਇੱਕ ਵਾਰੀ ਰੁਪਏ। ਤਾਂ ਕਿਸਾਨ ਵੀਰੋ, ਇਹਨਾਂ ਦਾ ਬੈਨਰ ਵੀ ਲੱਗਾ ਹੋਇਆ, ਤੁਸੀਂ ਆ ਕੇ ਹੋਰ ਕਿਹੜੀਆਂ ਹਾਂ
ਆਹ ਵੀ ਦੇਖੋ ਜੀ, ਦੇਖੋ ਫੁੱਲ ਇਹਦੇ ਵੀ ਤੁਹਾਨੂੰ ਦਿਖਾਵਾਂਗੇ। ਬੈਂਗਲੋ ਮਿਸਟਾ ਗੋਲਡਨ ਸਾਈਬਰ ਵੇਲ ਆ।
ਹਾਂ ਕੋਈ ਵੀ ਭਰਾ ਆ ਕੇ ਇੱਥੋਂ ਕਿਸੇ ਕਿਸਮ ਦੇ ਵੀ ਜਿਹੜੇ ਬੂਟੇ ਆ ਲੈਣ ਲੈ ਸਕਦਾ। ਇੱਕ ਭਰਾ ਨੇ ਥੋੜ੍ਹੀ ਜਿਹੀ ਮੈਂ ਬੇਨਤੀ ਕਰੂੰਗਾ ਵੀ ਇੱਕ ਵੀਰ ਦਾ ਸਾਡੇ ਦਾ ਨੁਕਸਾਨ ਹੋਇਆ ਪਹਿਲਾਂ, ਜਸਕਰਨ ਸੰਧੂ ਦਾ, ਜਿਨ੍ਹਾਂ ਨੇ ਪਹਿਲਾਂ ਬੂਟੇ ਲਾਏ ਸੀ ਅੰਬਾਂ ਦੇ ਤੇ ਹੋਰ ਵੈਰਾਈਟੀਆਂ ਇੱਥੋਂ ਗਈਆਂ ਸੀ ਤੇ ਉਹ ਬੂਟੇ ਇਹਦੇ ਚੱਲੇ ਨਹੀਂ। ਤੇ ਉਸ ਭਰਾ ਨੂੰ ਬੇਨਤੀ ਆ ਵੀ ਹੁਣ ਟਾਈਮ ਆ, ਜਿਹੜਾ ਟਾਈਮ ਟੇਬਲ ਹੁੰਦਾ ਨਾ ਬੂਟੇ ਲਾਉਣ ਦਾ, ਉਹ ਤੁਸੀਂ ਪੁੱਛ ਕੇ ਜਿਹੜੇ ਬੂਟੇ ਆ ਜਿਹੜੇ ਟਾਈਮ ਟੇਬਲ ਉਵੇਂ ਲਾਇਆ ਕਰੋ। ਜਿਹੜਾ ਹੁਣ ਇਸ ਟਾਈਮ ਮਤਲਬ ਕਿ ਤੁਸੀਂ ਆਲੂ ਬੁਖਾਰਾ, ਆੜੂ ਵਗੈਰਾ ਹੁਣ ਤੁਸੀਂ ਲਾ ਸਕਦੇ ਹੋ, ਕਲਮਾਂ ਲਾ ਸਕ ਹਾਂ।
ਹੁਣ ਸਹੀ ਟਾਈਮ ਆਈ, ਬਾਕੀ ਜਿਹੜਾ ਨਹੀਂ ਦੇਖੋ
ਜਿਹੜੇ ਤੁਸੀਂ ਅੰਬਾਂ ਦੇ ਬੂਟੇ ਜਾਂ ਤੁਸੀਂ ਚੀਕੂ ਵਗੈਰਾ ਲਾਉਣਾ, ਉਹ ਸਾਉਣ ਭਾਦੋਂ ਦੇ ਵਿੱਚ ਜਦੋਂ ਹਵਾ ਦੇ ਵਿੱਚ ਥੋੜ੍ਹੀ ਜਿਹੀ ਨਮੀ ਆ ਜੇ ਤਾਂ ਤੁਸੀਂ ਉਦੋਂ ਬੂਟੇ ਵੀ ਲਿਜਾ ਕੇ ਲਾ ਸਕਦੇ ਹੋ। ਹੁਣ ਲਿਜਾ ਕੇ ਆਪਦੇ ਰੱਖ ਸਕਦੇ ਹੋ, ਪਾਣੀ ਪੂਣੀ ਦੇਈ ਰੱਖੋ, ਉਦੋਂ ਬਾਅਦ ਤੁਸੀਂ ਦੋ ਚਾਰਾਂ ਮਹੀਨੇ।
ਨਹੀਂ, ਹੁਣ ਹਜੇ ਇੱਕ ਮਹੀਨਾ ਲਾਉਣ ਦਾ ਸਮਾਂ ਹੀ। ਬਾਕੀ ਜਿਹੜਾ ਬੂਟਾ ਮਰਨ ਦਾ ਨਾ, ਸਾਡੇ ਵੱਲੋਂ ਸਾਡੇ ਬੂਟੇ ਦੀ ਪੂਰੀ ਗਾਰੰਟੀ ਆ, ਅਸੀਂ ਇੱਥੋਂ ਬੂਟਾ ਵਧੀਆ ਦੇ ਰਹੇ ਹਾਂ।
ਹਾਂ
ਅਸੀਂ ਜੇ ਲਵਾਉਣਾ ਹੈਗਾ, ਅਸੀਂ ਲਵਾਉਣ ਵਾਸਤੇ ਵੀ ਜਿਹੜਾ ਹੈਗਾ ਆਪਦੇ ਬੰਦੇ ਭੇਜ ਦਿੰਦੇ ਆ, ਉਹ ਸਾਨੂੰ ਟੈਕਨੀਕ ਵੀ ਦੱਸਣਗੇ ਵੀ ਐਂ ਲਾਉਣਾ, ਲਾਉਣ ਦਾ ਸਹੀ ਤਰੀਕਾ ਦੱਸਣਗੇ।
ਹੂੰ,
ਤੁਹਾਨੂੰ ਮਿੱਟੀ, ਪਾਣੀ ਸਾਰੇ ਕਾਸੇ ਦਾ ਖਿਆਲ ਰੱਖਣਾ ਪੈਣਾ, ਸਹੀ ਤਰੀਕੇ ਨਾਲ ਲਾਉਣਾ ਪੈਣਾ, ਫਿਰ ਸਾਡੀ ਜ਼ਿੰਮੇਵਾਰੀ ਆ ਜੇ ਬੂਟਾ ਮਰਦਾ। ਪਰ ਜੇ ਤੁਸੀਂ ਆਪਦੀ ਗਲਤੀ ਨਾਲ ਬੂਟੇ ਦੀ ਸੇਵਾ ਨਹੀਂ ਕਰਦੇ, ਗਲਤ ਤਰੀਕੇ ਨਾਲ ਲਾਉਣੇ, ਕੋਈ ਗਲਤ ਖਾਦ ਪਾਉਣੇ, ਫਿਰ ਉਹਦੇ 'ਚ ਮਤਲਬ ਸਾਡਾ ਕੋਈ ਦੋਸ਼ ਨਹੀਂਗਾ।
ਠੀਕ ਹੈ। ਤਾਂ ਕਿਸਾਨ ਵੀਰੋ, ਸਾਰੀਆਂ ਵੈਰਾਈਟੀਆਂ ਤੁਹਾਨੂੰ ਦਿਖਾਤੀਆਂ, ਤੁਸੀਂ ਆ ਕੇ ਇੱਥੇ ਜਿਹੜੀ ਮਰਜ਼ੀ ਵੈਰਾਈਟੀ ਆਪਦੀ ਮਨਪਸੰਦ ਦਾ ਬੂਟਾ ਚੱਕ ਕੇ ਲਿਜਾ ਸਕਦੇ ਹੋ, ਰੇਟ ਇਹਨਾਂ ਨਾਲ ਤੈਅ ਕਰਕੇ।
ਹਾਂਜੀ,
ਤਾਂ ਬਣੇ ਰਹੋ ਜੇ ਸਾਡੇ ਪੇਜ ਨਾਲ ਤੇ YouTube channel ਨਾਲ ਜੀ। ਵਧੀਆ ਤੋਂ ਵਧੀਆ ਤੁਹਾਨੂੰ ਦਿਖਾਵਾਂਗੇ ਵੀਡੀਓ। ਜਿਹੜੇ ਟਾਈਮ ਇਸ ਟਾਈਮ ਫ਼ਰੂਟ ਲਾਉਣ ਦੇ ਜਾਂ ਗੁਲਾਬ ਦੀਆਂ ਆਪਾਂ ਕਲਮਾਂ ਕਹਿ ਦਈਏ, ਤੁਸੀਂ ਲਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।